ਅੱਜ ਧੰਨਵਾਦ, ਗ੍ਰਾਮ ਸਭਾ ਬੁਲਾਈ ਗਈ ਹੈ ਜੀ। ਇਹ ਗ੍ਰਾਮ ਸਭਾ ਅਸੀਂ ਹਰ ਸਾਲ ਦੋ ਵਾਰੀ ਬੁਲਾਉਣੇ ਆ, ਸਾਰੀ ਪੰਚਾਇਤ ਵੱਲੋਂ, ਸਾਡੀ ਵੱਲੋਂ ਬੁਲਾਈ ਜਾਂਦੀ ਆ, ਜਿਹਦੇ ਵਿੱਚ ਲੋਕਾਂ ਦੀ ਗੱਲ ਤੇ ਲੋਕਾਂ ਦੇ ਮੁੱਦਿਆਂ ਦੀ ਗੱਲ ਕੀਤੀ ਜਾਂਦੀ ਆ। ਸਾਡਾ ਪਿੰਡ ਸਾਡੀ ਜ਼ਿੰਮੇਵਾਰੀ ਆ। ਅਸੀਂ 1 ਅਗਸਤ ਨੂੰ, ਸੌਰੀ, 1 ਜਨਵਰੀ ਨੂੰ ਗ੍ਰਾਮ ਸਭਾ ਕੀਤੀ ਸੀਗੀ। ਅੱਜ 6 ਮਹੀਨਿਆਂ ਬਾਅਦ ਫਿਰ ਅਸੀਂ ਗ੍ਰਾਮ ਸਭਾ ਕੀਤੀ ਹੈ ਇਹ, ਜਿਹਦੇ 'ਚ ਅਹਿਮ ਮੁੱਦੇ ਜਿਹੜੇ ਸਾਡੇ ਰਹੇ ਆ ਮੋਸਟਲੀ ਉਹ ਨਸ਼ਿਆਂ ਦਾ ਰਿਹਾ। ਜਿਹੜਾ ਨਸ਼ਿਆਂ ਦਾ ਅੱਜ ਕੱਲ੍ਹ ਹਾਲ ਹੈ, ਜੋ ਸਰਕਾਰ ਨੇ ਜਿਹੜਾ ਜ਼ੋਰ ਫੜਿਆ ਹੋਇਆ ਵਾ ਇਹਨਾਂ ਤੇ ਕਾਬੂ ਪਾਉਣ ਨੂੰ, ਇਸ ਗੱਲ ਤੇ ਮਤਲਬ ਸਾਨੂੰ ਅੱਜ ਮਾਣ ਮਹਿਸੂਸ ਹੁੰਦਾ ਕਹਿੰਦਿਆਂ ਨੂੰ ਕਿ ਸਾਡੇ ਪਿੰਡ ਉਸ ਗੱਲ ਤੋਂ ਅਵੱਲਾ ਚੱਲ ਰਿਹਾ, ਸਾਰਿਆਂ ਤੋਂ ਮੁਖੀ ਆ ਇਸ ਗੱਲ ਦੇ ਵਿੱਚ, ਤਾਂ ਕਿ ਅਸੀਂ ਨਸ਼ਿਆਂ ਤੇ ਬਹੁਤ ਹੱਦ ਤੱਕ ਕਾਬੂ ਪਾ ਚੁੱਕੇ ਹਾਂ। ਪਿੰਡ ਦੇ ਵਿੱਚ ਸਾਡੇ ਸਪਲਾਈ ਦੀ ਚੈਨ ਟੋਟਲੀ ਟੁੱਟ ਚੁੱਕੀ ਆ ਤੇ ਜਿੰਨੇ ਬੰਦੇ ਨਸ਼ਾ ਕਰਦੇ ਸੀ ਸਾਡੇ ਪਿੰਡ, ਅਡਿਕਟਡ ਸੀਗੇ ਜਿਹੜੇ, ਉਹਨਾਂ ਨੂੰ ਰੁਜ਼ਗਾਰ ਦੇਣ ਦੀ ਅਸੀਂ ਤਿਆਰੀ ਕਰ ਰਹੇ ਹਾਂ ਤੇ ਸਾਰੇ ਨਸ਼ਾ ਛੁਡਾਊ ਕੇਂਦਰ ਭੇਜੇ ਹੋਏ ਆ। ਨਸ਼ਾ ਛੱਡ ਕੇ ਜਿਹੜਾ ਬੰਦਾ ਆ ਰਿਹਾ, ਜਿਵੇਂ ਜਿਵੇਂ ਅਸੀਂ ਉਹਨੂੰ ਰੁਜ਼ਗਾਰ ਮੁਹੱਈਆ ਕਰਾਉਣ ਦੀ ਤਿਆਰੀ 'ਚ ਕਰ ਰਹੇ ਹਾਂ। ਐਨਵਾਇਰਮੈਂਟ ਨੂੰ ਚੇਂਜ ਕਰਨ ਦਾ ਸਾਈ ਤਰਜੀਹ ਦੇ ਰਹੇ ਹਾਂ। ਜਿਵੇਂ ਜਿਵੇਂ ਐਨਵਾਇਰਮੈਂਟ, ਇੱਕ ਮਾਹੌਲ ਚੇਂਜ ਹੁੰਦਾ ਜਾਊਗਾ ਤੇ ਉੱਦਾਂ ਫਰਕ ਪੈਂਦਾ ਜਾਊਗਾ ਨਸ਼ੇ ਦੇ ਵਿੱਚ। ਤੇ
ਹੋਰ ਕੀ ਕੀ ਮੁੱਦੇ ਨੇ ਸੀਗੇ ਮੈਂ ਅਹਿਮ ਮੁੱਦੇ?
ਅਹਿਮ ਮੁੱਦਿਆਂ ਦੀ ਗੱਲ ਕਰੀਏ, ਜਿਵੇਂ ਪਿੰਡ ਦੇ ਵਿੱਚ ਸਰਕਾਰੀ ਰਾਹਾਂ ਨੂੰ ਪੂਰਾ ਕਰਨਾ, ਹਰ ਮੁਰੱਬਾਬੰਦੀ ਪਿੰਡ ਦੀ ਕਰਾਉਣੀ, ਇਹ ਸਾਡਾ ਅਹਿਮ ਮੁੱਦਾ ਰਿਹਾ ਸੀ ਪਿੰਡ ਦੇ ਵਿੱਚ।
ਪਾਣੀ ਦੀ ਵੇਸਟੇਜ ਨੂੰ ਲੈ ਕੇ ਜੁਰਮਾਨੇ ਦੀ ਗੱਲ ਕਹੀ।
ਬਿਲਕੁਲ ਜੀ, ਬਹੁਤ ਕੁਝ ਘਰ ਪਿੰਡ ਦੇ ਵਿੱਚ ਹੁੰਦੇ ਆ। ਅੰਗਰੇਜ਼ੀ ਦੇ ਇੱਕ ਕਹਾਵਤ ਹੈ, like the flip side of the coin. ਸਿੱਕੇ ਦੇ ਦੋ ਪਹਿਲੂ ਦੇਖੇ ਜਾਣ ਤਾਂ ਇੱਕ ਦੇ ਵਿੱਚ ਕੀ ਹੁੰਦਾ ਵਾ, ਕੁਝ ਜਗ੍ਹਾ ਤੇ ਪਾਣੀ ਦੀ ਵੇਸਟੇਜ ਬਹੁਤ ਹੁੰਦੀ ਹੈ ਪਿੰਡ ਦੇ ਵਿੱਚ। ਅਸੀਂ ਉਹਨੂੰ ਦੇਖਦੇ ਹੋਏ ਇੱਕ ਫੈਸਲਾ ਲਿਆ ਵਾ, ਜਿਵੇਂ ਕੁਝ ਥਾਵਾਂ ਤੇ ਜਿੱਥੇ ਪਾਣੀ ਦੀ ਵੇਸਟੇਜ ਅਸੀਂ ਵਾਰ-ਵਾਰ ਵਾਰਨਿੰਗ ਦੇਣ ਤੋਂ ਬਾਅਦ ਨਹੀਂ ਹਟ ਰਹੇ, ਕਰ ਰਹੇ ਆ, ਉਹਨਾਂ ਦਾ ਸਪੈਸ਼ਲ ਚਲਾਨ ਕੀਤਾ ਜਾਊਗਾ। ਇੱਕ ਫਲੈਂਕ ਦੇ ਤੌਰ ਤੇ ਇੱਕ ਰੇਡ ਵੱਜੂਗੀ ਡਿਪਾਰਟਮੈਂਟ ਦੇ ਸਾਥੀਆਂ ਨੂੰ ਨਾਲ ਲੈ ਕੇ, ਵਾਟਰ ਸਪਲਾਈ ਵਾਲਿਆਂ ਨੂੰ, ਤੇ ਉਸ ਮੁੱਦੇ ਤੇ ਅਸੀਂ ਥੋੜ੍ਹਾ ਜਿਹਾ ਸਖਤੀ ਨਾਲ ਆਉਣਾ ਚਾਹੁੰਦੇ ਹਾਂ। ਤੇ ਸਭ
ਸਰਪੰਚ ਸਾਹਿਬ, ਸ਼ਹਿਰੀ ਪਿੰਡ ਬਣਾਉਣ ਦਾ ਵੀ ਸੋਚਿਆ ਕਿ ਜਿਹੜਾ ਸਫਾਈ ਨੂੰ ਲੈ ਕੇ ਵੀ ਪ੍ਰਬੰਧ ਕੀਤੇ ਜਾਣਗੇ ਸਵੱਛ ਭਾਰਤ ਦੇ ਤਹਿਤ?
ਸਵੱਛ ਭਾਰਤ ਦੇ ਅਧੀਨ ਜੇ ਅਸੀਂ ਗੱਲ ਕਰੀਏ ਤਾਂ ਸਾਡਾ ਪਿੰਡ ਆਲਰੇਡੀ ਇਸ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰ ਸਕਦੇ ਹਾਂ, ਉਹ ਕੁਛ ਇੱਦਾਂ ਦੀ ਵੀਡੀਓਗ੍ਰਾਫੀ ਅਸੀਂ ਦੋ ਰੇਹੜੇ ਬਣਾ ਕੇ ਦੇ ਚੁੱਕੇ ਹਾਂ, ਜਿਹੜੀ ਸਫਾਈ ਦੇ ਮੁੱਦਿਆਂ ਨੂੰ ਅਹਿਮ ਰੱਖਦੇ ਹੋਏ, ਤੇ ਜਿਹੜੇ ਅਸੀਂ ਬੰਦੇ ਆ ਸਪੈਸ਼ਲ ਤੌਰ ਤੇ ਪਿੰਡ ਚ ਲਾਏ ਹੋਏ ਆ, ਜਿਨ੍ਹਾਂ ਦੇ ਨਾਲ ਅਸੀਂ ਜਿਵੇਂ ਸਫਾਈ ਦਾ ਕੰਮ ਜਿਹੜਾ ਚੱਲਦਾ, ਨਾਲੇ ਸਾਫ਼ ਕਰਨੇ, ਪਿੰਡ ਦੀਆਂ ਗਲੀਆਂ ਸਾਫ਼ ਕਰਨੀਆਂ, ਠੀਕ ਹੈ, ਉਹ 'ਤੇ ਬਹੁਤ ਜ਼ੋਰ ਆ। ਅਸੀਂ ਸਫਾਈ ਨੂੰ ਤਰਜੀਹ ਦੇ ਕੇ ਰਹੇ ਹਾਂ। ਸਫਾਈ ਨੂੰ ਤਰਜੀਹ ਦੇਵਾਂਗੇ ਤਾਂ ਪਿੰਡ ਦੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਤੋਂ ਖਾਤਮਾ ਹੋਊਗਾ ਪਿੰਡ ਨੂੰ ਲੈ ਕੇ।
ਸਕਿੱਲ ਡਿਵੈਲਪਮੈਂਟ ਦੀ ਗੱਲ ਕੀਤੀ, 34 ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਸਕਿੱਲ ਟ੍ਰੇਨਿੰਗ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਨਸ਼ੇ ਦੇ ਮੁੱਦੇ ਨੂੰ ਲੈ ਕੇ ਜਿਹੜੇ ਉਹ ਸੈਂਟਰਾਂ ਦੇ ਵਿੱਚ ਜਾਂ ਰੀਹੈਬਿਲਿਟੇਸ਼ਨ ਸੈਂਟਰਾਂ ਦੇ ਵਿੱਚ ਨੇ, ਉਹਨਾਂ ਨੂੰ ਵੀ ਜਿਹੜੀ ਹੈ ਨੌਕਰੀ ਦੀ ਗੱਲ ਕਹੀ ਗਈ ਹੈ ਜਦੋਂ ਉੱਥੋਂ ਆਉਣਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਜਿਵੇਂ ਹੁਣ ਨਾਲ ਦੀ ਨਾਲ ਅਸੀਂ ਸਾਡਾ ਲੇਡੀਜ਼ ਦਾ ਇੱਕ ਸਿੱਖਿਆਰਥੀ ਸੀ ਜਿਹੜੇ ਉਹ ਜਿੱਦਾਂ ਲੇਡੀਜ਼ ਦਾ ਇੱਕ ਕੈਂਪ ਸੀਗਾ ਲਾਇਆ, ਇੱਕ ਮਹੀਨੇ ਉਹਨਾਂ ਨੇ ਟ੍ਰੇਨਿੰਗ ਲਈ ਆ। ਟ੍ਰੇਨਿੰਗ ਲੈਣ ਤੋਂ ਬਾਅਦ ਉਹਨਾਂ ਨੂੰ ਸਰਟੀਫਿਕੇਟ ਵੀ ਜਾਰੀ ਹੋ ਗਏ ਆ। ਘੱਟੋ ਘੱਟ 34-35 ਲੇਡੀਜ਼ ਇੱਦਾਂ ਦੀਆਂ ਸੀ ਜਿਨ੍ਹਾਂ ਨੇ ਕੱਪੜਾ ਸਿਉਣ ਦਾ, ਸਟਿਚਿੰਗ ਦਾ ਕੰਮ ਸਿੱਖਿਆ ਤੇ ਹੁਣ ਉਹਨਾਂ ਨੂੰ ਅਸੀਂ ਜੋਬ ਮੁਹੱਈਆ ਕਰਾਉਣੀ ਹੈ ਜਾਂ ਉਹਨਾਂ ਨੂੰ ਮਤਲਬ ਕਿਸੇ ਨਾ ਕਿਸੇ ਸਰਕਾਰੀ ਕੰਮ ਸਹੂਲਤਾਂ ਲੈ ਕੇ ਕਿਰਤ 'ਚ ਲਾਉਣਾ ਚਾਹੁੰਦੇ ਆ। ਜਿਹੜੇ ਬੰਦੇ ਸਾਡੇ ਉੱਥੇ ਗਏ ਹੋਏ ਆ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਸਾਡੀ ਤਰਜੀਹ ਆ ਉਹਨਾਂ ਨੂੰ ਘੱਟੋ ਘੱਟ ਫਾਸਟ ਫੂਡ ਜਾਂ ਕਿਤੇ ਜੋਬ ਦਵਾਈਏ ਜਾਂ ਫਾਸਟ ਫੂਡ ਦੀਆਂ ਰੇਹੜੀਆਂ ਲਵਾ ਕੇ ਦਈਏ। ਪੰਚਾਇਤ ਇਹ ਇਨੀਸ਼ੀਏਟਿਵ ਲਊਗੀ ਤਾਂ ਕਿ ਬੰਦੇ ਦੁਬਾਰਾ ਉਸ ਮਾਹੌਲ 'ਚ ਨਾ ਜਾਣ, ਇੱਕ ਵਿਹਲਪੁਣਾ ਖਤਮ ਹੋ। ਵਿਹਲਪੁਣਾ ਸਭ ਤੋਂ ਵੱਡਾ ਰੀਜ਼ਨ ਹੈ ਕੀਤਾ ਜਾਣਾ, ਜਿਹੜਾ ਰੀਜ਼ਨ ਹੈ ਜਿਹੜਾ ਸਭ ਤੋਂ ਵੱਡਾ ਨਸ਼ਿਆਂ ਦਾ ਐਡਿਕਟਡ ਹੁੰਦਾ, ਜੋ ਬੰਦਾ ਵਿਹਲਾ ਪੈਂਦਾ। ਜਿਹੜੀ ਸੰਗਤ ਆ, ਜਿੱਦਾਂ ਮੈਂ ਸਪੀਚ ਦਿੰਦੇ ਵੀ ਗੱਲ ਕੀਤੀ ਸੀ, ਜੇ ਤੁਸੀਂ 10 ਕਾਰੋਬਾਰੀਆਂ ਦੇ ਵਿੱਚ ਬੈਠੋਗੇ ਤਾਂ 11ਵੇਂ ਕਾਰੋਬਾਰੀ ਤੁਸੀਂ ਬਣ ਜਾਂਦੇ ਹੋ, ਜੇ ਤੁਸੀਂ ਖਿਡਾਰੀਆਂ 'ਚ ਬੈਠੋਗੇ ਤਾਂ ਅਗਲੇ ਸੁਪਰਸਟਾਰ ਤੁਸੀਂ ਬਣ ਜਾਂਦੇ ਹੋ। ਉਸੇ ਤਰੀਕੇ ਨਾਲ ਹੀ ਮੈਂ ਇਹ ਗੱਲ ਕੀਤੀ ਹੈ, ਜਿਵੇਂ ਤੁਸੀਂ ਆਪਾਂ ਗੱਲ ਕਰੀਏ ਨਸ਼ੇੜੀਆਂ ਦੇ ਵਿੱਚ ਦੋਵਾਂ 'ਚ ਬਹਿ ਜਾਈਏ ਤਾਂ ਤੀਜਾ ਨਸ਼ੇੜੀ ਪੈਦਾ ਹੋ ਜਾਂਦਾ ਵਾ। ਸੋ ਇਹ ਵਿਹਲਪੁਣਾ ਹੀ ਖਤਮ ਕਰਨਾ ਸੀ, ਇਸ ਕਰਕੇ ਇਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਦੇ ਵਿੱਚ ਸਾਡੀ ਪੰਚਾਇਤ ਇਨੀਸ਼ੀਏਟਿਵ ਲੈ ਰਹੀ ਹੈ।
ਸਰਪੰਚ ਸਾਹਿਬ, ਪਰਾਲੀ ਦਾ ਵੀ ਬਹੁਤ ਵੱਡਾ ਮੁੱਦਾ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਝੋਨੇ ਦਾ ਸੀਜ਼ਨ ਫਿਰ ਆ ਜਾਣਾ, ਇੱਕ ਵੱਡਾ ਮਤਾ ਪਾਇਆ ਗਿਆ ਪੰਚਾਇਤ ਵੱਲੋਂ ਪੰਚਾਇਤੀ ਜ਼ਮੀਨ ਨੂੰ ਲੈ ਕੇ।
ਜੀ ਬਿਲਕੁਲ, ਇਹ ਮਤਲਬ ਮੇਰੀ ਕਾਫੀ ਟਾਈਮ ਦੀ ਇੱਛਾ ਸੀ ਸਰਪੰਚੀ ਤੋਂ ਪਹਿਲਾਂ ਵੀ। ਅਸੀਂ ਸਾਰੇ ਪੰਚਾਇਤ ਮੈਂਬਰਾਂ ਨਾਲ ਮੈਂ ਡਿਸਕਸ ਕੀਤਾ ਇਸ ਮੁੱਦੇ ਦੇ ਉੱਤੇ, ਪੰਚਾਇਤ ਮੈਂਬਰਾਂ ਨਾਲ ਡਿਸਕਸ ਕਰਕੇ ਅਸੀਂ ਇਹ ਅਹਿਮ ਫੈਸਲਾ ਲਿਆ, ਜਿੰਨੀ ਪੰਚਾਇਤੀ ਜ਼ਮੀਨ ਆ, ਜਿਹੜੇ ਬੰਦਿਆਂ ਨੂੰ ਅਸੀਂ ਪੰਚਾਇਤੀ ਜ਼ਮੀਨ ਠੇਕੇ ਤੇ ਦਿੱਤੀ ਆ ਬੋਲੀ ਕਰਾ ਕੇ, ਅਸੀਂ ਜੇ ਉਹ ਬੰਦੇ ਉਸ ਪਰਾਲੀ ਨੂੰ ਉਸ ਦੇ ਵਿੱਚ ਅੱਗ ਲਾਉਂਦੇ ਆ ਜਾਂ ਵਿੱਚ ਨਹੀਂ ਗਾਲਦੇ, ਅੱਗ ਲਾਉਂਦੇ ਆ, ਤਾਂ ਅਸੀਂ ਉਹਨਾਂ ਨੂੰ ਬਲੈਕ ਲਿਸਟਡ ਕਰ ਦੇਣਾ। ਅਗਲੀ ਵਾਰ ਉਹ ਬੰਦੇ ਪੰਚਾਇਤੀ ਬੋਲੀ 'ਚ ਬਹਿਣ ਦੇ ਹੱਕਦਾਰ ਨਹੀਂ ਹੋਣਗੇ।
ਸਰ, ਅਸੀਂ ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਵੀ ਸਰਪੰਚ ਸਾਹਿਬ ਦੇ, ਜਿਨ੍ਹਾਂ ਨੇ ਬਹੁਤ ਐਕਟਿਵਲੀ ਮਤਲਬ ਸੁਬਾਹ ਮੈਨੂੰ ਇਹ ਇਨਵੀਟੇਸ਼ਨ ਦਿੱਤਾ ਕਿ ਅਸੀਂ ਇਸ ਗ੍ਰਾਮ ਪੰਚਾਇਤ ਦੇ ਵਿੱਚ ਵਾਟਰ ਸਪਲਾਈ ਡਿਪਾਰਟਮੈਂਟ ਨੂੰ ਟਾਈਮ ਦੇਣਾ ਚਾਹੁੰਦੇ ਹਾਂ। ਤਾਂ ਅਸੀਂ ਪਿੰਡ ਵਾਲਿਆਂ ਨੂੰ ਇਹ ਦੱਸਿਆ ਕਿ ਜੋ ਇਸ ਟਾਈਮ ਦੇ ਉੱਤੇ ਪਾਣੀ ਦੀ ਦੁਰਵਰਤੋਂ ਹੋ ਰਹੀ ਹੈ, ਕਿ ਅਸੀਂ ਉਹਦੇ ਤੇ ਜ਼ਿਆਦਾ ਕੰਮ ਕਰਨ ਦੀ ਸਾਨੂੰ ਲੋੜ ਹੈ। ਲੋਕ ਪ੍ਰੋਪਰ ਗੇਟ ਵਾਲ ਲਾਉਣ ਆਪਦੀਆਂ ਟੂਟੀਆਂ ਦੇ ਉੱਪਰ, ਪਾਣੀ ਦੇ ਜਿਹੜੇ ਬਿੱਲ ਆ ਉਹ ਭੁਗਤਾਨ ਕਰਨ, ਤੇ ਆਉਣ ਵਾਲੇ ਸਮੇਂ 'ਚ ਅਸੀਂ ਅਗਲੇ ਹਫ਼ਤੇ ਦੇ ਉੱਤੋਂ ਪਿੰਡ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਅਸੀਂ ਪਾਣੀ ਦੀ ਸਪਲਾਈ ਛੱਡ ਕੇ ਰੇਡ ਕਰਾਂਗੇ। ਜਿੱਥੇ ਵੀ ਸਾਨੂੰ ਪਾਣੀ ਵੇਸਟ ਹੋਣ ਦਾ ਮਿਲਦਾ, ਅਸੀਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ। ਜੋ ਵੀ ਸਾਡੇ ਗ੍ਰਾਮ ਪੰਚਾਇਤ ਵੱਲੋਂ ਮਤੇ ਪਾਏ ਜਾਣਗੇ, ਉਸ ਦੇ ਤਹਿਤ ਅਸੀਂ ਪੂਰੇ ਉਹਨਾਂ ਦੇ ਚਲਾਨ ਕਰਾਂਗੇ ਸਰ।
ਲੱਗਦਾ ਨਾ ਕਿ ਜਾਗਰੂਕਤਾ ਬਹੁਤ ਜ਼ਰੂਰੀ ਹੈ ਲੋਕਾਂ 'ਚ, ਜਿਵੇਂ ਅੱਜ ਦੱਸਿਆ ਗਿਆ, ਤੁਹਾਡੇ ਵੱਲੋਂ ਵੀ ਸਮਝਾਇਆ ਗਿਆ, ਇਸ ਤਰ੍ਹਾਂ ਜਾਗਰੂਕ ਹਰ ਪਿੰਡਾਂ 'ਚ ਹੋਣੀ ਚਾਹੀਦੀ ਹੈ।
ਬਿਲਕੁਲ ਸਰ, ਅਸੀਂ ਜਿਵੇਂ ਮੈਂ ਆਪਦੇ ਇਹਦੇ ਵਿੱਚ ਲੈਕਚਰ 'ਚ ਵੀ ਕਿਹਾ ਕਿ ਜਿਵੇਂ ਬਲੈਕ ਆਊਟ ਦਾ ਟਾਈਮ ਆਇਆ ਸੀ, ਇਨ ਕੇਸ ਸਾਡੇ ਉੱਤੇ ਕੋਈ ਇਹੋ ਜਿਹਾ ਟਾਈਮ ਆਉਂਦਾ ਜਿੱਥੇ ਸਾਡੇ ਕੋਲੇ ਬਿਜਲੀ ਨਾ ਹੋਵੇ, ਤਾਂ ਬਿਜਲੀ ਦੇ ਨਾਲ ਸਭ ਤੋਂ ਪਹਿਲਾਂ ਸਾਡਾ ਪਾਣੀ ਚਲਿਆ ਜਾਊਗਾ। ਕਿ ਅਸੀਂ ਅੱਜ ਉਹਨਾਂ ਹਾਲਾਤਾਂ ਤੇ ਖੜੇ ਹਾਂ ਕਿ ਅਸੀਂ ਬਿਜਲੀ ਦੇ ਬਿਨਾਂ ਧਰਤੀ 'ਚੋਂ ਪਾਣੀ ਨਹੀਂ ਕੱਢ ਸਕਦੇ। ਸੋ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਪਾਣੀ ਨੂੰ ਬਹੁਤ ਸੰਭਾਲਣਾ ਪਊਗਾ, ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਇੱਕ ਚੰਗੀ ਜ਼ਿੰਦਗੀ ਜਿਉ ਸਕਣ।
ਸਵੱਛ ਭਾਰਤ ਪਿੰਡ ਨੂੰ ਬਣਾਉਣ ਦੀ ਵੀ ਗੱਲ ਕਹੀ ਗਈ ਹੈ ਕਿ ਸਫਾਈ ਰੱਖੀ ਜਾਵੇ, ਅਲੱਗ-ਅਲੱਗ ਜਿਹੜੇ।
ਅਸੀਂ ਮਾਨਯੋਗ ਡੀਸੀ ਸਾਹਿਬ ਦੇ ਆਰਡਰ ਦੇ ਉੱਤੇ ਅਸੀਂ ਇਸ ਪਿੰਡ ਦੇ ਵਿੱਚ ਘਰ ਘਰ ਜਾ ਕੇ ਸਰਵੇ ਕੀਤਾ ਸੀਗਾ। ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਕਿ ਗਿੱਲਾ ਸੁੱਕਾ ਕੂੜਾ ਕੀ ਕੀ ਹੁੰਦਾ, ਤੁਸੀਂ ਇਹਨਾਂ ਨੂੰ ਅਲੱਗ-ਅਲੱਗ ਰੱਖਣਾ। ਤੇ ਅਸੀਂ ਪਿੰਡ ਦੇ ਵਿੱਚ ਵੇਸਟ ਕਲੈਕਟਰ ਲਾਏ ਆ ਸਰ, ਜਿਹੜੇ ਘਰਾਂ ਦੇ ਵਿੱਚੋਂ ਕੂੜਾ ਇਕੱਠਾ ਕਰਨਗੇ, ਗਲੀਆਂ ਨਾਲੀਆਂ ਸਾਫ਼ ਕਰਨਗੇ, ਤੇ ਹਰੇਕ ਘਰ ਨੂੰ ਅਸੀਂ 50 ਰੁਪਏ ਜਿਹੜਾ ਇੱਕ ਯੂਜ਼ਰ ਚਾਰਜਸ ਲਾਵਾਂਗੇ, ਜਿਹੜਾ ਅਸੀਂ ਉਹ ਕਲੈਕਸ਼ਨ ਲੈਣ ਵਾਲਿਆਂ ਨੂੰ ਮਿਹਨਤਾਨੇ ਦੇ ਤੌਰ ਦੇ ਉੱਤੇ ਦੇਵਾਂਗੇ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਬੁੱਘੀਪੁਰੇ ਨੂੰ ਸੋਲਿਡ ਵੇਸਟ ਮੈਨੇਜਮੈਂਟ ਦੇ ਪੱਖ ਦੇ ਉੱਤੋਂ ਇੱਕ ਮਾਡਲ ਪਿੰਡ ਤਿਆਰ ਕਰ ਸਕੀਏ।